ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਦਿੱਕਤਾਂ ਸਭ ਤੋਂ ਪਹਿਲਾਂ ਤਾਂ ਦਲਿਤਾਂ ਚੌਥੀ ਦਲਿਤ ਵਾਲਮੀਕੀ ਸਮਾਜ ਨੂੰ ਜਾਨਵਰ ਸਮਝਿਆ ਜਾ ਰਿਹਾ ਵਾ। ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਆ, ਜਿਹੜੀਆਂ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਵਾ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਹੁਣ ਤੱਕ ਜਿਹੜਾ ਕੂੜਾ ਸੀ ਖੁੱਲੇ ਹੀ ਸੁੱਟਿਆ ਜਾਂਦਾ ਸੀ ਤੇ ਵੱਡੀਆਂ ਵੱਡੀਆਂ ਗੱਡੀਆਂ ਜਿਹੜੇ ਸੀ ਉਹਨੂੰ ਲੋਡ ਕਰਕੇ ਬਾਹਰ ਲੈ ਕੇ ਜਾਂਦੀਆਂ ਸੀ, ਜਿੱਥੇ ਹੁਣ ਜਾ ਰਿਹਾ ਕੂੜਾ। ਹੁਣ ਕੀ ਆ, ਮਸ਼ੀਨਾਂ ਲਾਈਆਂ, ਜਸਟ ਸਿਰਫ ਪੰਚਿੰਗ ਕਰਦੀਆਂ ਮਸ਼ੀਨਾਂ, ਕੋਈ ਕੂੜਾ ਸਾਫ਼ ਸੁਥਰਾ ਨਹੀਂ ਕਰਦੀਆਂ, ਕੁਝ ਨਹੀਂ ਕਰਦੀਆਂ, ਜਸਟ ਪੰਚਿੰਗ ਕਰਦੀਆਂ। ਵਾਲਮੀਕੀ ਸਮਾਜ ਨਾਲ ਦੇਖੋ, ਕੂੜੇ ਚੋਂ ਸਭ ਤੋਂ ਗੰਦਾ ਜਿਹੜਾ ਕੰਮ ਵਾ ਕੂੜੇ ਦਾ ਵਾ, ਉਹ ਵਾਲਮੀਕੀ ਸਮਾਜ ਕਰ ਰਿਹਾ। ਇਹਨਾਂ ਨੂੰ ਜਾਨਵਰ ਸਮਝਿਆ ਜਾ ਰਿਹਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇੜੇ ਭਰੇ ਭਰੇ ਤੇ ਖੜੇ ਰਹਿੰਦੇ ਆ, ਲੇਕਿਨ ਖਾਲੀ ਨਹੀਂ ਹੁੰਦੇ। 5 ਮਿੰਟ ਵੀ ਜਿਹੜਾ ਖੜਨਾ ਵਾ ਉਹ ਜਿਹੜਾ ਮੁਹਤਾਜ ਹੋ ਰਿਹਾ ਪਿਆ ਵਾ ਲੋਕਾਂ ਨੂੰ।
Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ Ludhiana ਦੇ ਵਿੱਚ ਜੋ ਸਫਾਈ ਕਰਮਚਾਰੀ ਹੈ, ਜੋ ਕੂੜਾ ਇਕੱਠਾ ਕਰਕੇ ਲਿਆਂਦੇ ਲੋਕਾਂ ਦੇ ਘਰਾਂ ਦੇ ਵਿੱਚੋਂ ਦੀ। ਸੋ ਇੱਕ ਜਗ੍ਹਾ ਇੱਥੇ ਦੇਖੋ ਕਿੰਨੇ ਜ਼ਿਆਦਾ ਹੀ ਜਿਹੜੇ ਨੇ ਕੂੜੇ ਦੇ ਢੇਰ ਜਿਹੜੇ ਨੇ ਇਹਨਾਂ ਦੇ ਆਪਾਂ ਜਿਹੜੇ ਅੱਗੇ ਡੰਪਿੰਗ ਨਹੀਂ ਹੋ ਰਹੀ ਹੈ, ਇਸ ਕਰਕੇ ਜਿਹੜਾ ਇੱਥੇ ਇਕੱਠ ਕੀਤਾ ਹੋਇਆ ਵਾ ਇਹਨਾਂ ਨੇ ਔਰ ਇਹ ਕੂੜਾ ਜਿਹੜਾ ਹੈ ਅੰਦਰ ਨਹੀਂ ਲਿਜਾਇਆ ਜਾ ਰਿਹਾ। ਕੀ ਪ੍ਰੋਬਲਮ ਹੈ, ਆਪਾਂ ਗੱਲਬਾਤ ਕਰਦੇ ਆ, ਕਿਉਂਕਿ ਇੱਥੇ ਜੋ ਹੈ ਪੂਰਾ ਧਰਨਾ ਹੀ ਕਹਿ ਸਕਦੇ ਇਸ ਨੂੰ ਆਪਾਂ ਸਫਾਈ ਕਰਮਚਾਰੀਆਂ ਵੱਲੋਂ, ਕਿਉਂਕਿ ਇੱਥੇ ਇੰਨੀ ਸਮੈਲ ਆ ਰਹੀ ਹੈ, ਆਸ-ਪਾਸ ਲੋਕਾਂ ਦਾ ਜਿਹੜਾ ਇੱਥੇ ਤਾਂ ਖੜਨਾ ਹੀ ਬਹੁਤ ਮੁਸ਼ਕਿਲ ਹੈ।
ਇੱਥੇ ਕੂੜਾ ਨਹੀਂ, ਅੱਗੇ ਨਾ ਉਹ ਦਿੱਕਤ ਹੋ ਰਹੀ ਆ। ਉਹ ਗੱਡੀਆਂ ਨਹੀਂ ਜਾ ਰਹੀ ਅੱਗੇ।
ਗੱਡੀਆਂ ਅੱਗੇ ਨਹੀਂ ਜਾ ਰਹੀਆਂ ਨੇ। ਕੀ ਹੋਇਆ ਵਾ? ਪੂਰਾ ਜਿਹੜਾ ਡੰਪਿੰਗ ਹੈ ਸਾਰੇ ਸ਼ਹਿਰ ਦੀ, ਉਹ ਕਿੱਥੇ, ਮਤਲਬ ਕੀ ਹੋਇਆ ਹੋਇਆ ਵਾ?
ਰੋਡ ਖਰਾਬ ਹੈਗੇ ਨੇ ਜੀ।
ਰੋਡ ਖਰਾਬ ਨੇ?
ਹਾਂਜੀ।
ਇਸ ਕਰਕੇ ਇੱਥੇ ਜਿਹੜੀਆਂ ਨੇ ਤੁਸੀਂ ਰੇਹੜੀਆਂ ਲਗਾ ਦਿੱਤੀਆਂ ਨੇ।
ਇਹ ਜਦੋਂ ਇੱਥੇ ਜਾ ਹੀ ਨਹੀਂ ਰਿਹਾ, ਉੱਥੇ ਜਾ ਹੀ ਨਹੀਂ ਰਿਹਾ, ਕੀ ਕਰੀਏ? ਰੇੜੀ ਭਰ ਕੇ ਇੱਥੇ ਰੱਖੀ ਹੋਈ ਆ।
ਅੱਛਾ, ਇਹ ਤੇ ਸ਼ਹਿਰ ਦੇ ਵਿੱਚ ਆਸ-ਪਾਸ ਸਾਰੇ ਕਿਤੇ ਸਮੈਲ ਹੋ ਰਹੀ ਹੈ, ਆਸ-ਪਾਸ ਲੋਕਾਂ ਨੂੰ ਦਿੱਕਤ ਆ ਰਹੀ ਹੈ। ਕੋਈ ਵੀ ਨਹੀਂ ਜਾ ਰਿਹਾ। ਕੀ ਭਾਜੀ, ਇੱਥੇ ਕਿਉਂ, ਮਤਲਬ ਤੁਸੀਂ ਇੱਥੇ ਖੜੇ ਹੋ?
ਮੈਡਮ, ਆਹ ਦੇਖੋ, ਗਰੀਬ ਬੰਦੇ ਨੇ ਸਾਰੇ, ਠੀਕ ਆ। ਕਿਸੇ ਦੇ ਦੋ ਜਵਾਕ, ਕਿਸੇ ਦੇ ਚਾਰ ਜਵਾਕ, ਗਰੀਬ ਬੰਦਾ ਕਿੱਥੇ ਕਰੂਗਾ, ਜਾਊਗਾ, ਠੀਕ ਆ ਕਿ ਨਹੀਂ? ਅੱਗੇ ਰਾਹ ਬੰਦ ਕੀਤੇ ਹੋਏ ਨੇ ਤੇ ਦੂਜੀ ਕਾਰਨ ਇਹ ਅੱਗੇ ਰਾਹ ਬੰਦ ਕੀਤੇ ਹੋਇਆ, ਕੂੜਾ ਜਾ ਨਹੀਂ ਰਿਹਾ ਮੈਡਮ, ਠੀਕ ਆ। ਸਵੇਰ ਦੇ ਖੜੇ ਆ, ਨਾ ਰੋਟੀ ਦੇ ਨਾ ਪਾਣੀ ਦੇ, ਹੁਣ ਤੁਸੀਂ ਦੱਸੋ ਕਿੱਥੇ ਜਾਈਏ?
ਕੋਈ ਕਿਸੇ ਨੂੰ ਅਪੀਲ ਕੀਤੀ, ਕੁਝ ਕਿਹਾ ਕਿਸੇ ਨੂੰ, ਕਿਤੇ ਪਹੁੰਚਾਈ ਗੱਲ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇੱਥੇ ਸਾਰੇ ਸੜਕ ਉੱਤੇ ਤੁਸੀਂ ਲਗਾ ਕੇ ਬੈਠੇ ਹੋ, ਆਸ-ਪਾਸ ਲੋਕਾਂ ਦੁਕਾਨਾਂ ਵਾਲਿਆਂ ਨੂੰ ਵੀ ਦਿੱਕਤ ਹੈ, ਇੱਥੇ ਤਾਂ ਖੜਨਾ ਹੀ ਬੜਾ ਮੁਸ਼ਕਿਲ ਹੈ।
ਉਹੀ ਤਾਂ ਹੈਗਾ ਚੱਕਰ ਆ। ਤੁਸੀਂ ਮੈਡਮ ਹੁਣ ਦੇਖੋ ਕਿ ਕਿੱਦਾਂ ਹੋਊਗਾ, ਇਹਦਾ ਇਨਸਾਫ ਕਰੋ।
ਮੁਰਦਾਬਾਦ!
ਭਾਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤਾਂ ਆ ਰਹੀਆਂ ਨੇ?
ਦਿੱਕਤਾਂ ਸਭ ਤੋਂ ਪਹਿਲਾਂ ਤਾਂ ਦਲਿਤਾਂ ਚੌਥੀ ਦਲਿਤ ਵਾਲਮੀਕੀ ਸਮਾਜ ਨੂੰ ਜਾਨਵਰ ਸਮਝਿਆ ਜਾ ਰਿਹਾ ਵਾ। ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਆ, ਜਿਹੜੀਆਂ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਵਾ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਹੁਣ ਤੱਕ ਜਿਹੜਾ ਕੂੜਾ ਸੀ ਖੁੱਲੇ ਹੀ ਸੁੱਟਿਆ ਜਾਂਦਾ ਸੀ ਤੇ ਵੱਡੀਆਂ ਵੱਡੀਆਂ ਗੱਡੀਆਂ ਜਿਹੜੇ ਸੀ ਉਹਨੂੰ ਲੋਡ ਕਰਕੇ ਬਾਹਰ ਲੈ ਕੇ ਜਾਂਦੀਆਂ ਸੀ ਜਿੱਥੇ ਹੁਣ ਜਾ ਰਿਹਾ ਕੂੜਾ। ਹੁਣ ਕੀ ਆ, ਮਸ਼ੀਨਾਂ ਲਾਈਆਂ, ਜਸਟ ਇਹ ਸਿਰਫ ਪੰਚਿੰਗ ਕਰਦੀਆਂ ਮਸ਼ੀਨਾਂ, ਕੋਈ ਕੂੜਾ ਸਾਫ਼ ਸੁਥਰਾ ਨਹੀਂ ਕਰ ਰਹੀਆਂ, ਕੁਛ ਨਹੀਂ ਕਰ ਰਹੀਆਂ, ਜਸਟ ਪੰਚਿੰਗ ਕਰ ਰਹੀਆਂ। ਜੇ ਪੰਚਿੰਗ ਕਰਨੀ ਆ ਤਾਂ ਉਹਦਾ ਫਿਰ ਕੀ ਫਾਇਦਾ? ਇਹ ਕਿਹੜਾ ਕੂੜਾ ਜਿਹੜਾ ਛਾਂਟਿਆ ਜਾ ਰਿਹਾ ਪਿਆ ਵਾ? ਤੇ ਅਸੀਂ ਹੁਣੀ ਅਫਸਰਾਂ ਕੋਲ ਗਏ ਸੀ, ਇੱਕ ਐਮਐਲਏ ਸਾਹਿਬ ਕੋਲ ਵੀ ਗਏ ਸੀਗੇ ਤੇ ਐਮਐਲਏ ਕਹਿੰਦੇ ਤੁਹਾਡਾ ਹੱਲ ਕਰਦੇ ਆ। ਮੇਅਰ ਸਾਹਿਬ ਨਾਲ ਵੀ ਗੱਲ ਹੋਈ ਆ, ਲੇਕਿਨ ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਮੇਅਰ ਸਾਹਿਬ ਨੇ ਕੁਝ ਭਰੋਸਾ ਦਿੱਤਾ ਕਿਆ ਕੁਝ?
ਮੇਅਰ ਸਾਹਿਬ ਨਾਲ ਕੋਈ ਗੱਲ ਨਹੀਂ, ਕਿਉਂਕਿ ਉਹਦੇ ਜਿਹੜੇ ਪੀਏ ਨੇ ਫੋਨ ਚੱਕਿਆ ਸੀਗਾ।
ਉਹ ਚੱਕਦੇ ਹੀ ਨਹੀਂ, ਫੋਨ ਹੀ ਨਹੀਂ ਚੱਕਦੇ ਨੇ ਕਿ।
ਤੇ ਉਹ ਫੋਨ ਨਾਲ ਗੱਲ ਹੋਈ ਨਹੀਂ ਹੋਈ, ਕਿਉਂਕਿ ਸਾਡੇ ਨਾਲ ਵੱਡੇ ਪੱਧਰ ਤੇ ਧੱਕਿਆ ਅਤਿਆਚਾਰ ਹੋ ਰਿਹਾ ਪਿਆ ਵਾ। ਵਾਲਮੀਕੀ ਸਮਾਜ ਨਾਲ ਦੇਖੋ, ਕੂੜੇ ਚੋਂ ਸਭ ਤੋਂ ਗੰਦਾ ਜਿਹੜਾ ਕੰਮ ਵਾ ਕੂੜੇ ਦਾ ਵਾ, ਉਹ ਵਾਲਮੀਕੀ ਸਮਾਜ ਕਰ ਰਿਹਾ। ਇਹਨਾਂ ਨੂੰ ਜਾਨਵਰ ਸਮਝਿਆ ਜਾ ਰਿਹਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇੜੇ ਭਰੇ ਭਰੇ ਤੇ ਖੜੇ ਰਹਿੰਦੇ ਆ, ਲੇਕਿਨ ਖਾਲੀ ਨਹੀਂ ਹੁੰਦੇ। ਦੋ ਇੱਥੇ ਕੰਪੈਂਟਰ ਲੱਗੇ ਹੋਏ ਆ, ਕੰਪੈਟਰ ਦੇ ਵਿੱਚ ਉਹ ਵੀ ਇੱਕ ਜਾਂਦਾ ਵਾ, ਕਹਿੰਦਾ ਜੀ ਹੁਣ ਉੱਥੇ ਰੋਡ ਜਾਮ ਆ। ਜੇ ਉੱਥੇ ਰੋਡ ਜਾਮ ਆ, ਟਿੱਬਾ ਰੋਡ ਤੇ ਗੱਡੀਆਂ ਨਹੀਂ ਜਾ ਰਹੀਆਂ, ਤਾਂ ਉਹ 'ਚ ਸਾਡਾ ਕਸੂਰ ਕੀ ਆ? ਇੰਨੀ ਗਰਮੀ ਦੇ ਵਿੱਚ ਦੇਖੋ, ਤੁਸੀਂ ਵੀ ਇਸ ਗਰਮੀ ਦੇ ਵਿੱਚ ਖੜੇ ਆ, 5 ਮਿੰਟ ਵੀ ਜਿਹੜਾ ਖੜਨਾ ਵਾ ਉਹ ਜਿਹੜਾ ਮੁਹਤਾਜ ਹੋ ਰਿਹਾ ਪਿਆ ਵਾ ਲੋਕਾਂ ਨੂੰ। ਇਸ ਲਈ ਅਸੀਂ ਪ੍ਰੈਸ ਦੇ ਮਾਧਿਅਮ ਨਾਲ
Partap Chownk ਪੂਰੀ ਲਾਈਨ ਲੱਗੀ ਹੋਈ ਹੈ ਜੀ, ਬਿਲਕੁਲ ਇੱਥੇ ਵੀ ਸਾਰੇ ਕੱਲ ਦੀ ਲੱਗੀ ਹੋਈ ਹੈ, ਦਿੱਕਤਾਂ ਆ ਰਹੀਆਂ ਲੋਕਾਂ ਨੂੰ।
ਇਹ ਤਾਂ ਹਜੇ ਵੀ ਹੁਣ ਥੋੜੇ ਰੇੜੇ ਕੁਛ ਤਾਂ ਜਦੋਂ ਨਿਕਲ ਗਏ ਆ ਵਿਚਾਰੇ ਆਪਣੇ ਆਪਣੇ ਘਰਾਂ ਨੂੰ ਲੈ ਕੇ ਰੇੜੇ। ਲੇਕਿਨ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ ਕਿ ਇਹ ਵਾਲਮੀਕੀ ਸਮਾਜ ਤੇ ਅਤਿਆਚਾਰ ਕਿਉਂ ਹੋ ਰਿਹਾ ਪਿਆ ਵਾ? ਕਿ ਵਾਲਮੀਕੀ ਸਮਾਜ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ? ਕਿ ਇਹ ਲੋਕ ਇਨਸਾਨ ਨਹੀਂ ਹੈਗੇ, ਜਾਨਵਰ ਆ?
ਜੀ।
ਇਹਨਾਂ ਨਾਲ ਵਧੀਆ ਤਾਂ ਜਾਨਵਰਾਂ ਦੀ ਜ਼ਿੰਦਗੀ ਆ, ਘਰ ਤੋਂ ਆਪਣੀ ਰੋਟੀ ਕਮਾ ਖਾ ਤਾਂ ਲੈਂਦੇ ਬਿਨਾਂ ਕਮਾਏ। ਇਹ ਜੇ ਕਮਾ ਰਹੇ ਪਏ ਆ ਤੇ ਇਹਨਾਂ ਨੂੰ ਕਮਾਉਣ ਵੀ ਨਹੀਂ ਦਿੱਤਾ ਜਾ ਰਿਹਾ। ਸਰਕਾਰਾਂ ਵੱਲੋਂ ਹੀ ਅਤਿਆਚਾਰ ਹੋ ਰਿਹਾ ਪਿਆ ਵਾ, ਨਗਰ ਨਿਗਮ ਪ੍ਰਸ਼ਾਸਨ ਵੱਲੋਂ ਅਤਿਆਚਾਰ ਹੋ ਰਿਹਾ ਪਿਆ ਵਾ।
Ludhiana ਮੇਅਰ ਨੂੰ ਵੀ ਇਸ ਬਾਰੇ ਆਪਾਂ ਅਪੀਲ ਕਰਦੇ ਕਿ ਧਿਆਨ ਦੇਵੋ ਥੋੜਾ ਬਹੁਤ ਇੱਥੇ ਸ਼ਹਿਰ ਦੇ ਵਿੱਚ ਵੀ, ਕਿ ਇੱਥੇ ਵੀ ਲੋੜ ਹੈਗੀ ਆ ਨਗਰ ਨਿਗਮ ਪੂਰਾ ਬਿਲਕੁਲ ਇੱਥੇ ਧਿਆਨ ਦੇਣ ਦੀ ਲੋੜ ਹੈਗੀ ਆ ਬਹੁਤ ਜ਼ਿਆਦਾ।
ਅਸੀਂ ਹੁਣ ਰੋਡ ਜਾਮ ਕਰਨ ਲੱਗੇ ਇੱਥੇ, ਰੋਡ ਜਾਮ ਕਰਨ ਲੱਗੇ ਆ। ਆਜੋ ਰੋਡ ਤੇ ਇੱਥੇ ਬੈਠ।
ਜਾਊਗਾ ਕਿੱਥੇ? ਲੁਧਿਆਣੇ ਦਾ ਕੂੜਾ, ਸਾਰੇ ਸ਼ਹਿਰ ਦਾ ਕੂੜਾ ਜਾਓ ਕਿੱਥੇ?
ਜੀ, ਰੋਡ ਜਾਮ ਕਰਨ ਲੱਗੇ ਹੋ ਤੁਸੀਂ?
ਨਹੀਂ, ਰੋਡ ਜਾਮ ਕਰਨੇ ਗਏ, ਮਾਰਕੀਟ ਵਾਲੇ ਸਾਡੇ ਬੰਦੇ ਅੰਦਰ ਕਰਵਾ ਦਿੰਦੇ ਆ।
ਅੱਛਾ, ਮਾਰਕੀਟ ਵਾਲੇ ਬੰਦੇ ਵੀ ਅੰਦਰ ਕਰਵਾਉਣ।
ਹਾਂ, ਅੰਦਰ ਨਹੀਂ ਕਰਵਾ ਦਿੰਦੇ। ਪੁਲਿਸ ਵਾਲਿਆਂ ਨੂੰ ਨਹੀਂ, ਮੇਅਰ ਵਾਲਿਆਂ ਨੂੰ ਟਾਈਮ ਹੀ ਨਹੀਂ ਮਿਲਦਾ ਉਹਨਾਂ ਨੂੰ।
ਮੇਅਰ ਨੂੰ ਕੀ ਕਹਿਣਾ ਚਾਹੋਗੇ? ਮੇਅਰ ਵਾਲੇ ਟਾਈਮ ਨਹੀਂ ਹੈ
ਆ 2 ਮਹੀਨੇ 3 ਮਹੀਨੇ ਹੋ ਗਏ ਸਾਨੂੰ।
ਜੀ। ਸੋ ਇਹ ਮੇਅਰ ਦੇ ਖਿਲਾਫ ਜਿਹੜਾ ਧਰਨਾ ਲੱਗਣ ਲੱਗਾ ਹੈ, ਰੋਡ ਜਾਮ ਹੋਣ ਲੱਗੀ ਹੈ, ਚੈੱਕ ਕਰ ਲਓ ਤੁਸੀਂ। ਜੋ ਇਹ ਸਫਾਈ ਕਰਮਚਾਰੀ ਇਹਨਾਂ ਵੱਲੋਂ ਕੱਲ ਦੇ ਰੇੜੇ ਇੱਥੇ ਨੇ, ਇਹਨਾਂ ਦਾ ਕੂੜਾ ਜਿਹੜਾ ਨਹੀਂ ਲਿਜਾਇਆ ਜਾ ਰਿਹਾ, ਧਰਨਾ ਇੱਥੇ ਜਿਹੜਾ ਹੈ ਲੱਗ ਗਿਆ, ਬੈਠ ਗਏ ਨੇ ਨੀਚੇ।
ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ।
ਇੱਕ ਮਿੰਟ ਭਾਜੀ,
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧਰਨਾ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ।
ਭਾਜੀ, ਜੇ ਇਨਸਾਫ ਨਹੀਂ ਮਿਲਦਾ ਕੀ ਕਰੋਗੇ, ਕੀ ਕਹੋਗੇ?
ਜੇ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਸੋਮਵਾਰ ਨੂੰ ਜਿਹੜਾ ਵਾ ਉਹ ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਆਗਾਹ ਕਰਾਂਗੇ, ਨਹੀਂ ਤਾਂ ਸੋਮਵਾਰ ਨੂੰ ਅਸੀਂ ਏ ਜ਼ੋਨ ਤੇ ਜਾਵਾਂਗੇ ਤੇ ਉੱਥੇ ਜਾ ਕੇ ਜਿਹੜਾ ਗੇਟ ਰੈਲ ਰੋਕੋ ਰੈਲ, ਗੇਟ ਬੰਦ ਰੈਲੀ ਜਿਹੜੀ ਕਰਨੀ ਅਸੀਂ ਫਿਰ।
ਜੀ, ਧਰਨਾ ਤੁਹਾਡਾ ਕਿੰਨੀ ਦੇਰ ਤੱਕ ਰਹੇਗਾ ਏਦਾਂ ਹੀ?
ਇਹ ਧਰਨਾ ਦੇਖਦੇ ਹਾਂ ਹੁਣ ਜਿੰਨਾ ਤੱਕ ਪ੍ਰਸ਼ਾਸਨ ਦੇ ਵੈਸੇ ਤਾਂ ਕਹਿੰਦੇ ਸੀ, ਸੈਂਟਰੀ ਨਾਲ ਮੇਰੀ ਗੱਲ ਹੋਈ, ਚੀਫ ਨਾਲ ਗੱਲ ਹੋਈ ਆ।
ਜੀ
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਘੱਟ ਤੋਂ ਘੱਟ ਧੁੱਪ ਦੇ ਵਿੱਚ ਅੱਧਾ ਘੰਟਾ ਖੜਾ ਹੋ ਕੇ ਦਿਖਾ ਦਿਓ। ਜੇ ਤੁਸੀਂ ਧੁੱਪ 'ਚ ਅੱਧਾ ਘੰਟਾ ਖੜਾ ਹੋ ਕੇ ਦਿਖਾ ਦਿੰਦੇ ਆ, ਫਿਰ ਤਾਂ ਤੁਸੀਂ ਅਫਸਰ ਆ, ਨਹੀਂ ਤਾਂ ਤੁਸੀਂ ਇਨਸਾਨ ਨਹੀਂ ਗੇ, ਤੁਸੀਂ ਤਾਂ ਭਗਵਾਨ ਆ ਫਿਰ ਸਾਡੇ ਲਈ।
ਬਿਲਕੁਲ ਜੀ,
ਕਿਉਂਕਿ ਧੱਕਾ ਸਭ ਤੁਸੀਂ ਭਗਵਾਨ ਬਣ ਕੇ ਹੀ ਧੱਕਾ ਕਰ ਰਹੇ ਆ ਸਾਡੇ ਨਾਲ।
ਜੀ।
ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਨੂੰ ਜਿਹੜਾ ਵਾ ਜਾਨਵਰ ਤੋਂ ਬੱਤਰ ਸਮਝਿਆ ਜਾ ਰਿਹਾ।
ਜੀ।
ਮੈਂ ਆਮ ਆਦਮੀ ਪਾਰਟੀ ਦੇ ਉਹ ਜਿਹੜੇ ਅਫਸਰ ਬੈਠੇ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਧੱਕਾ ਕਿਉਂ ਹੋ ਰਿਹਾ।
ਜੀ।
ਇੱਕ ਤਾਂ ਸਭ ਤੋਂ ਵੱਡੀ ਗੱਲ, ਲਗਾਤਾਰ ਮੀਂਹ ਪੈ ਰਿਹਾ, ਕੂੜਾ ਗੰਦਾ ਹੋਇਆ ਪਿਆ, ਉਸ ਦਾ ਕੂੜਾ ਗਿੱਲਾ ਹੋਇਆ ਪਿਆ, ਉਸ ਤੋਂ ਖਿੱਚ ਕੇ ਕੂੜਾ ਲੈ ਕੇ ਆ ਰਹੇ ਪੈਦਲ ਪੈਦਲ ਖਿੱਚ ਕੇ ਰੇੜਾ ਲੈ ਕੇ ਆਉਂਦੇ 2-2 ਕਿਲੋਮੀਟਰ ਤੋਂ।
ਜੀ। ਹਾਂ। ਜੀ ਜੀ। ਜੀ।
ਉਸ ਤੋਂ ਬਾਅਦ ਇੱਥੇ ਇਹਨਾਂ ਨੂੰ ਆ ਕੇ 5-5 ਘੰਟੇ ਖੜਾ ਹੋਣਾ ਪੈਂਦਾ ਵਾ।
ਜੀ।
ਇਸ ਤੋਂ ਵੱਡਾ ਦੱਸੋ ਕਿਹੜਾ ਅਤਿਆਚਾਰ ਹੁੰਦਾ?
ਸੋ ਇਹਨਾਂ ਦਾ ਧਰਨਾ Partap Chownk ਦੇ ਵਿੱਚ ਲੱਗ ਚੁੱਕਿਆ ਹੈ। ਇਹਨਾਂ ਵੱਲੋਂ ਉਦੋਂ ਤੱਕ ਧਰਨਾ ਨਹੀਂ ਚੁੱਕਿਆ ਜਾਣਾ ਜਦੋਂ ਤੱਕ ਪ੍ਰਸ਼ਾਸਨ ਇਹਨਾਂ ਦੀ ਨਹੀਂ ਸੁਣਦਾ। ਸੋ Ludhiana ਮੇਅਰ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਇਸ ਵੱਲ ਧਿਆਨ ਜਿਹੜਾ ਦਿੱਤਾ ਜਾਵੇ।
ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ।
ਸੋ ਇਸ ਟਾਈਮ ਆਪਾਂ ਮੌਜੂਦ ਸੀਗੇ Ludhiana ਦੇ Partap Chownk ਤੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਘਰਾਂ ਦਾ ਕਿੰਨੇ ਹੀ ਟਨ ਕੂੜਾ ਜਿਹੜਾ ਇੱਥੇ ਪਹਿਲਾਂ ਇਕੱਠਾ ਹੁੰਦਾ ਹੈ, ਫਿਰ ਉੱਥੇ ਤਾਜਪੁਰ ਰੋਡ ਵਾਲੀ ਸਾਈਡ ਜੋ ਡੰਪ ਤੇ ਜਾਂਦਾ ਹੈ। ਪਰ ਤਾਜਪੁਰ ਰੋਡ ਵਾਲੀ ਸਾਈਡ ਹੜ੍ਹਾਂ ਕਾਰਨ ਜਿਹੜਾ ਇਹ ਦਿੱਕਤ ਆ ਰਹੀ ਹੈ ਤੇ ਇਹ ਲੋਕ ਇੱਥੇ ਹੀ ਆਪਣਾ ਜਿਹੜਾ ਜਿੰਨਾ ਵੀ ਕੂੜਾ ਇੱਥੇ ਹੀ ਲੈ ਕੇ ਖੜੇ ਹੋਏ ਨੇ। Partap Chownk ਤੇ ਲੰਬੀ ਲਾਈਨ ਲੱਗੀ ਹੋਈ ਹੈ ਕੂੜੇ ਦੇ ਢੇਰ ਦੀ। ਸੋ ਇਹਨਾਂ ਨੇ ਕਿਹਾ ਹੈ ਕਿ ਉਧਰ ਵਾਲੀ ਸਾਈਡ ਬੰਦ ਹੈ, ਤਾਜਪੁਰ ਰੋਡ ਵਾਲੀ ਸਾਈਡ ਤੇ ਸੜਕਾਂ ਵੀ ਖਰਾਬ ਨੇ ਤੇ ਉਧਰ ਹੜ੍ਹਾਂ ਕਾਰਨ ਜੋ ਹੈ ਇਹ ਡੰਪਿੰਗ ਬੰਦ ਕੀਤੀ ਹੋਈ ਹੈ। ਸੋ ਇੱਥੇ ਸਾਰੇ ਸਫਾਈ ਕਰਮਚਾਰੀ ਜਿਹੜੀਆਂ ਨੇ ਲਾਈਨ ਬਣਾ ਕੇ ਕੂੜੇ ਦੀ ਇੱਥੇ ਖੜੇ ਹੋਏ ਨੇ। ਆਸ-ਪਾਸ ਲੋਕਾਂ ਨੂੰ ਵੀ ਦਿੱਕਤ ਆ ਰਹੀ ਹੈ। ਸੋ ਪ੍ਰਸ਼ਾਸਨ ਨੂੰ ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸਫਾਈ ਕਰਮਚਾਰੀਆਂ ਦਾ ਕਹਿਣਾ ਹੈ, ਅਸੀਂ ਸਵੇਰ ਤੋਂ ਹੀ ਇੱਦਾਂ ਹੀ ਇੱਥੇ ਆ, ਨਾ ਕੁਝ ਖਾ ਪੀ ਰਹੇ ਆ, ਨਾ ਕਿਤੇ ਜਾ ਪਾ ਰਹੇ ਆ। ਸੋ ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।